ਸਤਿ ਸ਼੍ਰੀ ਅਕਾਲ, ਮੈਂ ਤੁਹਾਡੇ ਨਾਲ ਪ੍ਰਿਆ। ਤਾਂ ਭਰਾ ਦੇ ਨਾਲ ਪਾਰਕ ਦੇ ਵਿੱਚ ਖੇਡਣ ਗਈ ਭੈਣ ਦੀ ਦਰਦਨਾਕ ਮੌਤ ਹੋ ਜਾਂਦੀ ਹੈ ਅਤੇ ਇਹ ਸਾਰੀ ਘਟਨਾ CCTV ਕੈਮਰੇ ਦੇ ਵਿੱਚ ਕੈਦ ਹੋ ਜਾਂਦੀ ਹੈ। ਪਹਿਲਾਂ CCTV ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇੱਕ ਮਾਸੂਮ ਲੜਕੀ, ਜਿਸ ਦੀ ਉਮਰ ਮਹਿਜ ਸੱਤ ਸਾਲਾਂ ਦੀ ਹੈ, ਜਿਸ ਦਾ ਨਾਂ ਆਰਾਧਿਆ ਦੱਸਿਆ ਜਾ ਰਿਹਾ, ਆਪਣੇ ਭਰਾ ਦੇ ਨਾਲ ਪਾਰਕ ਦੇ ਵਿੱਚ ਖੇਡ ਰਹੀ ਹੁੰਦੀ ਹੈ ਤੇ ਅਚਾਨਕ ਉਸ ਦਾ ਪਤਾ ਨਹੀਂ ਕੀ ਦਿਲ ਕਰਦਾ ਹੈ ਕਿ ਉਹ ਪਾਰਕ ਤੋਂ ਬਾਹਰ ਆਉਂਦੀ ਹੈ ਤੇ ਸੜਕ ਵੱਲ ਨੂੰ ਭੱਜਣ ਦੀ ਕੋਸ਼ਿਸ਼ ਕਰਦੀ ਹੈ। ਤਾਂ ਜਿਵੇਂ ਹੀ ਉਹ ਸੜਕ ਵੱਲ ਭੱਜਣ ਦੀ ਕੋਸ਼ਿਸ਼ ਕਰਦੀ ਹੈ ਤੇ ਸਾਹਮਣੇ ਤੋਂ ਤੇਜ਼ ਰਫ਼ਤਾਰ ਦੇ ਵਿੱਚ ਤੇਜ਼ ਰਫ਼ਤਾਰ ਦੇ ਵਿੱਚ ਥ੍ਰੀ ਵੀਲਰ ਆ ਰਿਹਾ ਹੁੰਦਾ ਹੈ, ਜਿਸ ਦੀ ਉਹ ਲਪੇਟ ਦੇ ਵਿੱਚ ਆ ਜਾਂਦੀ ਹੈ। ਉਹਦੇ ਸਿਰ ਉੱਤੇ ਗੰਭੀਰ ਸੱਟਾਂ ਲੱਗਦੀਆਂ ਨੇ। ਜਿਹੜੇ ਉੱਥੇ ਸੜਕ ਉੱਤੇ ਜਾ ਰਹੇ ਹੁੰਦੇ ਲੋਕ ਨੇ, ਉਸ ਨੂੰ ਬਚਾਉਣ ਦੀ ਕੋਸ਼ਿਸ਼ ਵੀ ਕਰਦੇ ਨੇ, ਹਸਪਤਾਲ ਦਾਖਲ ਕਰਵਾਉਂਦੇ ਨੇ, ਪਰ ਜਿੱਥੇ ਡਾਕਟਰਾਂ ਨੇ ਉਸ ਦੀ ਹਾਲਤ ਨੂੰ ਜ਼ਿਆਦਾ ਨਾਜ਼ੁਕ ਦੱਸਦਿਆਂ ਹੋਇਆਂ ਇਸ ਨੂੰ ਹੋਰ ਹਸਪਤਾਲ ਦੇ ਵਿੱਚ ਰੈਫਰ ਕਰ ਦਿੱਤਾ, ਪਰ ਉੱਥੇ ਹੀ ਅਰਾਧਿਆ ਦੀ ਮੌਤ ਹੋ ਜਾਂਦੀ ਹੈ। ਤਾਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਦੋਂ ਉਸ ਦੀ ਭੈਣ ਥ੍ਰੀ ਵੀਲਰ ਦੀ ਲਪੇਟ ਦੇ ਵਿੱਚ ਆਉਂਦੀ ਹੈ ਤੇ ਉਸ ਦੌਰਾਨ ਭਰਾ ਭੱਜਦਾ ਭੱਜਦਾ ਆਉਂਦਾ ਹੈ ਤੇ ਦੇਖਦਾ ਹੈ ਕਿ ਉਸ ਦੀ ਭੈਣ ਦੇ ਨਾਲ ਇਹ ਕੀ ਅਣਹੋਣੀ ਹੋ ਗਈ ਹੈ। ਤਾਂ ਮੌਕੇ ਉੱਤੇ ਉਸ ਵੱਲੋਂ ਰੋਲਾ ਰੱਪਾ ਵੀ ਪਾਇਆ ਜਾਂਦਾ। ਆਲੇ ਦੁਆਲੇ ਦੇ ਲੋਕ ਜਿਹੜੇ ਉੱਥੇ ਖੜੇ ਹੁੰਦੇ ਨੇ, ਜਾ ਰਹੇ ਹੁੰਦੇ ਨੇ, ਉਹਨਾਂ ਵੱਲੋਂ ਵੀ ਉਸ ਮਾਸੂਮ ਨੂੰ ਚੁੱਕ ਕੇ ਹਸਪਤਾਲ ਦਾਖਲ ਕਰਵਾਇਆ ਜਾਂਦਾ ਹੈ, ਪਰ ਉੱਥੇ ਉਸ ਦੀ ਮੌਤ ਹੋ ਜਾਂਦੀ ਹੈ। ਸੱਤ ਸਾਲਾਂ ਦੀ ਮਹਿਜ਼ ਉਮਰ ਸੀਗੀ, ਜਿਸ ਨੂੰ ਇਹ ਨਹੀਂ ਸੀ ਪਤਾ ਕਿ ਉਹ ਆਪਣੇ ਭਰਾ ਦੇ ਨਾਲ ਖੇਡਣ ਜਾ ਰਹੀ ਹੈ, ਵਾਪਸ ਕਦੇ ਵੀ ਘਰ ਨਹੀਂ ਪਰਤੇਗੀ। ਤਾਂ ਪਰਿਵਾਰਿਕ ਮੈਂਬਰਾਂ ਦਾ ਇੱਕ ਪਾਸੇ ਰੋ ਰੋ ਬੁਰਾ ਹਾਲ ਹੈ, ਉੱਥੇ ਦੂਜੇ ਪਾਸੇ ਜੇ ਪੁਲਿਸ ਦੀ ਕਾਰਵਾਈ ਦੀ ਗੱਲ ਕੀਤੀ ਜਾਵੇ ਤਾਂ ਪੁਲਿਸ ਵੱਲੋਂ ਉਸ ਥ੍ਰੀ ਵੀਲਰ ਨੂੰ ਵੀ ਜਿਹੜਾ ਬਰਾਮਦ ਕਰ ਲਿੱਤਾ ਗਿਆ ਅਤੇ ਉਸ ਸ਼ਖਸ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਅਤੇ ਉਸ ਦੇ ਖਿਲਾਫ ਵੱਖ-ਵੱਖ ਧਾਰਾਵਾਂ ਦੇ ਤਹਿਤ ਮਾਮਲੇ ਵੀ ਜਿਹੜੇ ਦਰਜ ਕੀਤੇ ਗਏ ਨੇ। ਤਾਂ ਪੂਰੇ ਮਾਮਲੇ ਨੂੰ ਬਿਆਨ ਕਰਦਿਆਂ ਹੋਇਆਂ ਪੁਲਿਸ ਪ੍ਰਸ਼ਾਸਨ ਵੱਲੋਂ ਕੀ ਕੁਝ ਕਿਹਾ ਜਾ ਰਿਹਾ ਹੈ, ਸੁਣ ਲੈਂਦੇ ਹਾਂ।
ਇਹ ਸਾਡੇ ਕੋਲ ਰਾਤ ਇੱਕ ਇਨਫੋਰਮੇਸ਼ਨ ਆਈ ਸੀ ਐਕਸੀਡੈਂਟ ਦੀ ਤੇ ਉਹਦੇ ਵਿੱਚ ਇੱਕ ਲੜਕੀ ਇੰਜਰਡ ਸੀਗੀ, ਰਾਤ ਮਤਲਬ ਉਹਦਾ ਅਰਾਧਿਆ ਨਾਮ ਹੈ, ਛੋਟੀ ਉਮਰ ਹੈ ਸੱਤ ਸਾਲ ਦੀ। ਤੇ ਪਹਿਲਾਂ ਉਹਨੂੰ ਮਾਈ ਹਸਪੀਟਲ ਲੈ ਗਏ ਸੀ, ਉਹਨੂੰ ਬਰੋਟ ਡੈਡ ਡਿਕਲੇਅਰ ਕਰਤਾ ਸੀ। ਤੇ ਅਸੀਂ ਵੈਰੀਫਾਈ ਕੀਤਾ, ਉਹਦਾ ਇੱਕ ਐਕਸੀਡੈਂਟ ਕੇਸ ਹੋਇਆ ਸੀ। ਇਹ ਐਕਸੀਡੈਂਟ ਵਿੱਚ ਇੱਕ ਲੜਕਾ ਹੈ, ਉਹ ਥ੍ਰੀ ਵੀਲਰ ਚਲਾਉਂਦਾ ਹੈ, ਲਵਪ੍ਰੀਤ ਦਾ ਨਾਮ ਉਹਦਾ, ਤੇ ਉਹਦੇ ਇਹ ਲੜਕੀ ਹੈ ਜੋ ਸੜਕ ਕ੍ਰਾਸ ਕਰ ਰਹੀ ਸੀ, ਉਹਦੇ ਮਤਲਬ ਇਹ ਟੈਂਪੂ ਚਲਾ ਰਿਹਾ ਸੀ ਤੇ ਟੈਂਪੂ ਦੇ ਵਿਚਕਾਰ ਜਾਂਦੇ ਹੋਏ, ਕ੍ਰਾਸ ਕਰਦੇ ਹੋਏ ਟੈਂਪੂ ਉਹਨੂੰ ਹਿੱਟ ਕਰ ਗਿਆ ਤੇ ਲੜਕੀ ਦੀ ਇਹਦੀ ਮੌਤ ਹੋ ਚੁੱਕੀ ਹੈ ਜੀ। ਅਸੀਂ ਇਸ ਦੇ ਵਿੱਚ ਐਫ ਆਈ ਆਰ ਦਰਜ ਕਰ ਲਈ ਹੈ ਜੀ ਤੇ ਬਾਕੀ ਇਨਵੈਸਟੀਗੇਸ਼ਨ ਹੈ, ਆਫਟਰ ਪੋਸਟਮਾਰਟਮ ਉਹਦੀ ਬੋਡੀ ਦੇ ਦਿੱਤੀ ਗਈ।
ਸਰ, ਮੌਕੇ ਤੇ ਕ- ਜਿਹੜਾ ਵਹੀਕਲ ਹੈਗਾ ਕਵਰ ਕਰ ਲਿਆ?
ਹਾਂਜੀ, ਉਹ ਵਹੀਕਲ ਸੀ, ਉਹ ਅਸੀਂ ਕਵਰ ਕਰ ਲਿਆ ਸੀ ਤੇ ਜਿਹੜਾ ਇਹਦਾ ਡਰਾਈਵਰ ਉਹਨੂੰ ਵੀ ਅਸੀਂ ਜਲਦ ਅਰੈਸਟ ਕਰ ਲਾਂਗੇ।
ਸਤਿ ਸ਼੍ਰੀ ਅਕਾਲ, ਮੈਂ ਤੁਹਾਡੇ ਨਾਲ ਪ੍ਰਿਆ। ਤਾਂ ਭਰਾ ਦੇ ਨਾਲ ਪਾਰਕ ਦੇ ਵਿੱਚ ਖੇਡਣ ਗਈ ਭੈਣ ਦੀ ਦਰਦਨਾਕ ਮੌਤ ਹੋ ਜਾਂਦੀ ਹੈ ਅਤੇ ਇਹ ਸਾਰੀ ਘਟਨਾ CCTV ਕੈਮਰੇ ਦੇ ਵਿੱਚ ਕੈਦ ਹੋ ਜਾਂਦੀ ਹੈ। ਪਹਿਲਾਂ CCTV ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇੱਕ ਮਾਸੂਮ ਲੜਕੀ, ਜਿਸ ਦੀ ਉਮਰ ਮਹਿਜ ਸੱਤ ਸਾਲਾਂ ਦੀ ਹੈ, ਜਿਸ ਦਾ ਨਾਂ ਆਰਾਧਿਆ ਦੱਸਿਆ ਜਾ ਰਿਹਾ, ਆਪਣੇ ਭਰਾ ਦੇ ਨਾਲ ਪਾਰਕ ਦੇ ਵਿੱਚ ਖੇਡ ਰਹੀ ਹੁੰਦੀ ਹੈ ਤੇ ਅਚਾਨਕ ਉਸ ਦਾ ਪਤਾ ਨਹੀਂ ਕੀ ਦਿਲ ਕਰਦਾ ਹੈ ਕਿ ਉਹ ਪਾਰਕ ਤੋਂ ਬਾਹਰ ਆਉਂਦੀ ਹੈ ਤੇ ਸੜਕ ਵੱਲ ਨੂੰ ਭੱਜਣ ਦੀ ਕੋਸ਼ਿਸ਼ ਕਰਦੀ ਹੈ। ਤਾਂ ਜਿਵੇਂ ਹੀ ਉਹ ਸੜਕ ਵੱਲ ਭੱਜਣ ਦੀ ਕੋਸ਼ਿਸ਼ ਕਰਦੀ ਹੈ ਤੇ ਸਾਹਮਣੇ ਤੋਂ ਤੇਜ਼ ਰਫ਼ਤਾਰ ਦੇ ਵਿੱਚ ਤੇਜ਼ ਰਫ਼ਤਾਰ ਦੇ ਵਿੱਚ ਥ੍ਰੀ ਵੀਲਰ ਆ ਰਿਹਾ ਹੁੰਦਾ ਹੈ, ਜਿਸ ਦੀ ਉਹ ਲਪੇਟ ਦੇ ਵਿੱਚ ਆ ਜਾਂਦੀ ਹੈ। ਉਹਦੇ ਸਿਰ ਉੱਤੇ ਗੰਭੀਰ ਸੱਟਾਂ ਲੱਗਦੀਆਂ ਨੇ। ਜਿਹੜੇ ਉੱਥੇ ਸੜਕ ਉੱਤੇ ਜਾ ਰਹੇ ਹੁੰਦੇ ਲੋਕ ਨੇ, ਉਸ ਨੂੰ ਬਚਾਉਣ ਦੀ ਕੋਸ਼ਿਸ਼ ਵੀ ਕਰਦੇ ਨੇ, ਹਸਪਤਾਲ ਦਾਖਲ ਕਰਵਾਉਂਦੇ ਨੇ, ਪਰ ਜਿੱਥੇ ਡਾਕਟਰਾਂ ਨੇ ਉਸ ਦੀ ਹਾਲਤ ਨੂੰ ਜ਼ਿਆਦਾ ਨਾਜ਼ੁਕ ਦੱਸਦਿਆਂ ਹੋਇਆਂ ਇਸ ਨੂੰ ਹੋਰ ਹਸਪਤਾਲ ਦੇ ਵਿੱਚ ਰੈਫਰ ਕਰ ਦਿੱਤਾ, ਪਰ ਉੱਥੇ ਹੀ ਅਰਾਧਿਆ ਦੀ ਮੌਤ ਹੋ ਜਾਂਦੀ ਹੈ। ਤਾਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਦੋਂ ਉਸ ਦੀ ਭੈਣ ਥ੍ਰੀ ਵੀਲਰ ਦੀ ਲਪੇਟ ਦੇ ਵਿੱਚ ਆਉਂਦੀ ਹੈ ਤੇ ਉਸ ਦੌਰਾਨ ਭਰਾ ਭੱਜਦਾ ਭੱਜਦਾ ਆਉਂਦਾ ਹੈ ਤੇ ਦੇਖਦਾ ਹੈ ਕਿ ਉਸ ਦੀ ਭੈਣ ਦੇ ਨਾਲ ਇਹ ਕੀ ਅਣਹੋਣੀ ਹੋ ਗਈ ਹੈ। ਤਾਂ ਮੌਕੇ ਉੱਤੇ ਉਸ ਵੱਲੋਂ ਰੋਲਾ ਰੱਪਾ ਵੀ ਪਾਇਆ ਜਾਂਦਾ। ਆਲੇ ਦੁਆਲੇ ਦੇ ਲੋਕ ਜਿਹੜੇ ਉੱਥੇ ਖੜੇ ਹੁੰਦੇ ਨੇ, ਜਾ ਰਹੇ ਹੁੰਦੇ ਨੇ, ਉਹਨਾਂ ਵੱਲੋਂ ਵੀ ਉਸ ਮਾਸੂਮ ਨੂੰ ਚੁੱਕ ਕੇ ਹਸਪਤਾਲ ਦਾਖਲ ਕਰਵਾਇਆ ਜਾਂਦਾ ਹੈ, ਪਰ ਉੱਥੇ ਉਸ ਦੀ ਮੌਤ ਹੋ ਜਾਂਦੀ ਹੈ। ਸੱਤ ਸਾਲਾਂ ਦੀ ਮਹਿਜ਼ ਉਮਰ ਸੀਗੀ, ਜਿਸ ਨੂੰ ਇਹ ਨਹੀਂ ਸੀ ਪਤਾ ਕਿ ਉਹ ਆਪਣੇ ਭਰਾ ਦੇ ਨਾਲ ਖੇਡਣ ਜਾ ਰਹੀ ਹੈ, ਵਾਪਸ ਕਦੇ ਵੀ ਘਰ ਨਹੀਂ ਪਰਤੇਗੀ। ਤਾਂ ਪਰਿਵਾਰਿਕ ਮੈਂਬਰਾਂ ਦਾ ਇੱਕ ਪਾਸੇ ਰੋ ਰੋ ਬੁਰਾ ਹਾਲ ਹੈ, ਉੱਥੇ ਦੂਜੇ ਪਾਸੇ ਜੇ ਪੁਲਿਸ ਦੀ ਕਾਰਵਾਈ ਦੀ ਗੱਲ ਕੀਤੀ ਜਾਵੇ ਤਾਂ ਪੁਲਿਸ ਵੱਲੋਂ ਉਸ ਥ੍ਰੀ ਵੀਲਰ ਨੂੰ ਵੀ ਜਿਹੜਾ ਬਰਾਮਦ ਕਰ ਲਿੱਤਾ ਗਿਆ ਅਤੇ ਉਸ ਸ਼ਖਸ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਅਤੇ ਉਸ ਦੇ ਖਿਲਾਫ ਵੱਖ-ਵੱਖ ਧਾਰਾਵਾਂ ਦੇ ਤਹਿਤ ਮਾਮਲੇ ਵੀ ਜਿਹੜੇ ਦਰਜ ਕੀਤੇ ਗਏ ਨੇ। ਤਾਂ ਪੂਰੇ ਮਾਮਲੇ ਨੂੰ ਬਿਆਨ ਕਰਦਿਆਂ ਹੋਇਆਂ ਪੁਲਿਸ ਪ੍ਰਸ਼ਾਸਨ ਵੱਲੋਂ ਕੀ ਕੁਝ ਕਿਹਾ ਜਾ ਰਿਹਾ ਹੈ, ਸੁਣ ਲੈਂਦੇ ਹਾਂ।
ਇਹ ਸਾਡੇ ਕੋਲ ਰਾਤ ਇੱਕ ਇਨਫੋਰਮੇਸ਼ਨ ਆਈ ਸੀ ਐਕਸੀਡੈਂਟ ਦੀ ਤੇ ਉਹਦੇ ਵਿੱਚ ਇੱਕ ਲੜਕੀ ਇੰਜਰਡ ਸੀਗੀ, ਰਾਤ ਮਤਲਬ ਉਹਦਾ ਅਰਾਧਿਆ ਨਾਮ ਹੈ, ਛੋਟੀ ਉਮਰ ਹੈ ਸੱਤ ਸਾਲ ਦੀ। ਤੇ ਪਹਿਲਾਂ ਉਹਨੂੰ ਮਾਈ ਹਸਪੀਟਲ ਲੈ ਗਏ ਸੀ, ਉਹਨੂੰ ਬਰੋਟ ਡੈਡ ਡਿਕਲੇਅਰ ਕਰਤਾ ਸੀ। ਤੇ ਅਸੀਂ ਵੈਰੀਫਾਈ ਕੀਤਾ, ਉਹਦਾ ਇੱਕ ਐਕਸੀਡੈਂਟ ਕੇਸ ਹੋਇਆ ਸੀ। ਇਹ ਐਕਸੀਡੈਂਟ ਵਿੱਚ ਇੱਕ ਲੜਕਾ ਹੈ, ਉਹ ਥ੍ਰੀ ਵੀਲਰ ਚਲਾਉਂਦਾ ਹੈ, ਲਵਪ੍ਰੀਤ ਦਾ ਨਾਮ ਉਹਦਾ, ਤੇ ਉਹਦੇ ਇਹ ਲੜਕੀ ਹੈ ਜੋ ਸੜਕ ਕ੍ਰਾਸ ਕਰ ਰਹੀ ਸੀ, ਉਹਦੇ ਮਤਲਬ ਇਹ ਟੈਂਪੂ ਚਲਾ ਰਿਹਾ ਸੀ ਤੇ ਟੈਂਪੂ ਦੇ ਵਿਚਕਾਰ ਜਾਂਦੇ ਹੋਏ, ਕ੍ਰਾਸ ਕਰਦੇ ਹੋਏ ਟੈਂਪੂ ਉਹਨੂੰ ਹਿੱਟ ਕਰ ਗਿਆ ਤੇ ਲੜਕੀ ਦੀ ਇਹਦੀ ਮੌਤ ਹੋ ਚੁੱਕੀ ਹੈ ਜੀ। ਅਸੀਂ ਇਸ ਦੇ ਵਿੱਚ ਐਫ ਆਈ ਆਰ ਦਰਜ ਕਰ ਲਈ ਹੈ ਜੀ ਤੇ ਬਾਕੀ ਇਨਵੈਸਟੀਗੇਸ਼ਨ ਹੈ, ਆਫਟਰ ਪੋਸਟਮਾਰਟਮ ਉਹਦੀ ਬੋਡੀ ਦੇ ਦਿੱਤੀ ਗਈ।
ਸਰ, ਮੌਕੇ ਤੇ ਕ- ਜਿਹੜਾ ਵਹੀਕਲ ਹੈਗਾ ਕਵਰ ਕਰ ਲਈ?
ਹਾਂਜੀ, ਉਹ ਵਹੀਕਲ ਸੀ, ਉਹ ਅਸੀਂ ਰਿਕਵਰ ਕਰ ਲਿਆ ਸੀ ਤੇ ਜਿਹੜਾ ਇਹਦਾ ਡਰਾਈਵਰ, ਉਹਨੂੰ ਵੀ ਅਸੀਂ ਜਲਦ ਅਰੈਸਟ ਕਰ ਲਾਂਗੇ।